ਪੁਲਿਸ ਦੇ ਵੱਲੋਂ ਲਗਾਤਾਰ ਨਸ਼ਾ ਤਸਕਰਾਂ ਤੇ ਕਾਰਵਾਈਆਂ ਕੀਤੀਆਂ ਜਾਂਦੀਆਂ ਨੇ ਅਤੇ ਜਗ੍ਹਾ ਜਗ੍ਹਾ ਜਾ ਕੇ ਚੈਕਿੰਗ ਵੀ ਕੀਤੀ ਗਈ ਹੈ ਤੇ ਇਸੇ ਤਰ੍ਹਾਂ ਫਿਰੋਜ਼ਪੁਰ ਦੇ ਵਿੱਚ ਪੁਲਿਸ ਦੇ ਵੱਲੋਂ 3 ਕਿਲੋ ਹੈਰੋਇਨ ਜਿਹੜੀ ਆ ਬਰਾਮਦ ਕੀਤੀ ਗਈ ਹੈ ਤੇ ਉੱਥੇ ਹੀ 2 ਲੱਖ ਡਰੱਗ ਮਨੀ ਵੀ ਬਰਾਮਦ ਕੀਤੀ ਗਈ ਹੈ। ਇਸ ਬਾਰੇ ਪੂਰੀ ਜਾਣਕਾਰੀ ਜਿਹੜੀ ਲੈ ਲੈਂਦੇ ਹਾਂ। ਮੇਰੇ ਨਾਲ ਮੇਰੇ ਸਹਿਯੋਗੀ ਫਿਰੋਜ਼ਪੁਰ ਤੋਂ ਸਰਬਜੀਤ ਜੁੜੇ ਨੇ। ਕੀ ਕੁਝ ਜਾਣਕਾਰੀ ਹੈ ਇਸ ਬਾਰੇ ਸਰਬਜੀਤ ਤੁਹਾਡੇ ਤੋਂ?
ਦੇਖੋ, ਪੁਲਿਸ ਨੇ ਜਿਹੜਾ ਨਸ਼ੇ ਦੇ ਖਿਲਾਫ ਯੁੱਧ ਛੇੜਿਆ ਹੋਇਆ, ਉਹਦੇ ਵਿੱਚ ਫਿਰੋਜ਼ਪੁਰ ਪੁਲਿਸ ਨੂੰ ਵੱਡੀਆਂ ਕਾਮਯਾਬੀਆਂ ਜਿਹੜੀਆਂ ਹਾਸਲ ਹੋ ਰਹੀਆਂ। ਪਿਛਲੇ ਦਿਨਾਂ ਦੇ ਵਿੱਚ ਵੀ ਦੇਖਿਆ ਵੀ ਕਿਸ ਤਰ੍ਹਾਂ ਜਿਹੜੇ ਆ ਵੀ ਨਸ਼ਾ ਤਸਕਰਾਂ ਨੂੰ ਫੜਿਆ ਗਿਆ ਤੇ ਉਹਨਾਂ ਕੋਲੋਂ ਵੱਡੀ ਜਿਹੜੀ ਆ ਨਸ਼ੇ ਦੀਆਂ ਖੇਪਾਂ ਜਿਹੜੀਆਂ ਬਰਾਮਦ ਹੋਈਆਂ। ਤੇ ਅੱਜ ਫੇਰ ਇੱਕ ਵਾਰ ਜਿਹੜੀ ਆ ਪੁਲਿਸ ਨੂੰ ਜਿਹੜੀ ਆ ਇੱਕ ਜੀਰਾ ਸੀਆਈਏ ਸਟਾਫ ਪੁਲਿਸ ਨੂੰ ਜਿਹੜੀ ਵੱਡੀ ਕਾਮਯਾਬੀ ਮਿਲੀ ਹੈ, ਜੇ 3 ਕਿਲੋ ਤੋਂ ਜ਼ਿਆਦਾ ਦੀ ਜਿਹੜੀ ਆ ਹੈਰੋਇਨ ਬਰਾਮਦ ਕੀਤੀ ਆ, ਨਾਲ 2 ਲੱਖ ਰੁਪਏ ਦੀ ਡਰੱਗ ਮਨੀ ਬਰਾਮਦ ਕੀਤੀ ਆ ਤੇ ਇੱਕ ਦੋਸ਼ੀ ਨੂੰ ਵੀ ਇਹਦੇ ਵਿੱਚ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਆ। ਯਾਨੀ ਕਿ ਨਸ਼ੇ ਦੇ ਖਿਲਾਫ ਜਿਹੜਾ ਯੁੱਧ ਛੇੜਿਆ ਹੋਇਆ, ਉਹਦੇ ਵਿੱਚ ਵੱਡੀਆਂ ਜਿਹੜੀਆਂ ਕਾਮਯਾਬੀਆਂ ਫਿਰੋਜ਼ਪੁਰ ਪੁਲਿਸ ਨੂੰ ਮਿਲਦੀਆਂ ਪਈਆਂ, ਜਿਹਦੀਆਂ ਤਸਵੀਰਾਂ ਵੀ ਸਾਹਮਣੇ ਆ ਰਹੀਆਂ ਤੇ ਅਧਿਕਾਰੀ ਵੀ ਦੱਸ ਰਹੇ ਆ ਵੀ ਅਸੀਂ ਨਾਕੇ ਲਗਾ ਕੇ ਜਾਂ ਗੁਪਤ ਸੂਚਨਾ ਦੇ ਆਧਾਰ ਤੇ ਲਗਾਤਾਰ ਜਿਹੜੇ ਸ਼ੱਕੀ ਲੋਕਾਂ ਦੀ ਚੈਕਿੰਗ ਕਰਦੇ ਪਏ ਆ, ਉਹਨਾਂ ਦੀ ਛਾਪੇਮਾਰੀ ਕਰਦੇ ਪਏ ਆ, ਜਿਸ ਤੋਂ ਬਾਅਦ ਸਾਨੂੰ ਵੱਡੀਆਂ ਕਾਮਯਾਬੀਆਂ ਜਿਹੜੀਆਂ ਹਾਸਲ ਹੋ ਰਹੀਆਂ। ਐਡੀ ਵੱਡੀ ਤਾਦਾਦ ਦੇ ਵਿੱਚ ਜਿਹੜੀ ਹੈ ਡਰੱਗ ਮਨੀ ਇਹ ਵੀ ਕਹਿ ਸਕਦੇ ਆ, ਨਸ਼ਾ ਕਹਿ ਸਕਦੇ ਆ ਤੇ ਨਾਲ ਤਸਕਰ ਵੀ ਫੜੇ ਜਾਣਾ ਇੱਕ ਵੱਡੀ ਸਫਲਤਾ ਵੱਲ ਦੇ ਇਸ਼ਾਰਾ ਕਰਦੀ ਹੋਈ ਸਾਫ਼ ਤੌਰ ਤੇ ਦਿਖਾਈ ਦੇ ਰਹੀ ਹੈ, ਕਿਉਂਕਿ ਫਿਰੋਜ਼ਪੁਰ ਪੁਲਿਸ ਲਗਾਤਾਰ ਜਿਹੜੀ ਆ ਨਾਕੇ ਲਗਾ ਰਹੀ ਆ ਤੇ ਜਿਹੜੇ ਵੀ ਸ਼ੱਕੀ ਲੋਕਾਂ ਦੇ ਘਰਾਂ ਦੇ ਵਿੱਚ ਵੀ ਜਿਹੜੀ ਆ ਉਹ ਚੈਕਿੰਗ ਦਾ ਦੌਰ ਜਿਹੜਾ ਉਹ ਚੱਲਦਾ ਪਿਆ, ਕਿਉਂਕਿ ਪਿਛਲੇ ਦਿਨਾਂ ਵਿੱਚ ਸਰਕਾਰ ਵੱਲੋਂ 3 ਮਹੀਨੇ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ ਨਸ਼ੇ ਦੇ ਖਿਲਾਫ ਯੁੱਧ ਛੇੜਿਆ ਹੋਇਆ ਸੀ, ਉਹਦੇ ਵਿੱਚ ਵੱਡੀ ਭੂਮਿਕਾ ਫਿਰੋਜ਼ਪੁਰ ਪੁਲਿਸ ਜਿਹੜੀ ਆ ਉਹ ਅਦਾ ਕਰਦੀ ਹੋਈ ਸਾਫ਼ ਤੌਰ ਤੇ ਦਿਖਾਈ ਦੇ ਰਹੀ ਆ। ਜੇ ਹੁਣ ਤੱਕ ਦੀ ਗੱਲ ਕੀਤੀ ਜਾਵੇ ਤੇ 1 ਕੁਇੰਟਲ ਤੋਂ ਜ਼ਿਆਦਾ ਜਿਹੜੀ ਆ ਹੈਰੋਇਨ ਜਿਹੜੀ ਆ ਉਹ ਪੁਲਿਸ ਵੱਲੋਂ ਜਿਹੜੀ ਆ ਬਰਾਮਦ ਕਰ ਚੁੱਕੇ ਆ ਤੇ ਸੈਂਕੜੇ ਜਿਹੜੇ ਆ ਦੋਸ਼ੀ ਜਿਹੜਾ ਇਹਨਾਂ ਦੇ ਵਿੱਚ ਗ੍ਰਿਫਤਾਰੀ ਜਿਹੜੀ ਆ ਹੋ ਚੁੱਕੀ ਆ, ਜਿਨ੍ਹਾਂ ਨੂੰ ਕਾਬੂ ਕਰਕੇ ਸਲਾਖਾਂ ਦੇ ਪਿੱਛੇ ਭੇਜਿਆ ਗਿਆ ਤੇ ਉਹਨਾਂ ਦੇ ਹੋਰ ਵੀ ਜਿਹੜੀ ਆ ਪੁੱਛਗਿੱਛਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਤਾਂ ਜੋ ਇਹਨਾਂ ਦੀ ਲੰਬੀ ਜਿਹੜੀ ਚੈਨ ਹੈ ਇਹਨੂੰ ਤੋੜਿਆ ਜਾ ਸਕੇ, ਕਿਉਂਕਿ ਜ਼ਿਆਦਾਤਰ ਜਿਹੜੀ ਐਡੀ ਵੱਡੀ ਤਾਦਾਦ ਵਿੱਚ ਹੈਰੋਇਨ ਜਿਹੜੀ ਆਉਂਦੀ ਆ ਇਹ ਸੀਮਾ ਪਾਰ ਤੋਂ ਪਾਕਿਸਤਾਨ ਵੱਲੋਂ ਜਿਹੜੀ ਆ ਭਾਰਤ ਦੇ ਇਲਾਕੇ ਵਿੱਚ ਆਉਂਦੀ ਆ ਤੇ ਉਸ ਤੋਂ ਬਾਅਦ ਅਲੱਗ-ਅਲੱਗ ਤਸਕਰਾਂ ਦੇ ਹੱਥਾਂ ਦੇ ਵਿੱਚ ਜਾਂਦੀ ਆ ਤੇ ਪੁਲਿਸ ਜਿਹੜੀ ਆ ਜਿਹੜੀ ਜੋ ਖੁਫੀਆ ਏਜੰਸੀਆਂ ਜੋ ਵੀ ਜਿਹੜੀਆਂ ਵੀ ਹੈਗੀਆਂ ਉਹ ਐਕਟਿਵ ਹੈਗੀਆਂ ਤੇ ਜਿਸ ਕਰਕੇ ਇਹ ਵੱਡੀਆਂ ਕਾਮਯਾਬੀਆਂ ਇਹਨਾਂ ਨੂੰ ਹਾਸਲ ਹੁੰਦੀਆਂ। ਤੇ ਅੱਜ ਵੀ ਇੱਕ ਵੱਡੀ ਕਾਮਯਾਬੀ ਉਦੋਂ ਹੀ ਹਾਸਲ ਹੋਈ ਆ ਜਦੋਂ 3 ਕਿਲੋ ਤੋਂ ਜ਼ਿਆਦਾ ਜੀਰਾ ਸੀਆਈਏ ਸਟਾਫ ਪੁਲਿਸ ਨੂੰ ਨਸ਼ੇ ਦੀ ਖੇਪ ਜਿਹੜੀ ਬਰਾਮਦ ਹੋਈ ਆ, 2 ਲੱਖ ਦੀ ਡਰੱਗ ਮਨੀ ਤੇ ਇੱਕ ਦੋਸ਼ੀ ਨੂੰ ਫੜਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ। ਜੀ
ਸਰਬਜੀਤ ਜੀ, ਪੁਲਿਸ ਦਾ ਕੋਈ ਬਿਆਨ ਇਹਦੇ ਵਿੱਚ ਸਾਹਮਣੇ ਆਇਆ ਕਿ ਪੁਲਿਸ ਵੱਲੋਂ ਤਲਾਸ਼ੀ ਅਭਿਆਨ ਚਲਾਇਆ ਸੀਗਾ?
ਦੇਖੋ, ਪੁਲਿਸ ਨੇ ਜਾਣਕਾਰੀ ਦੇ ਮੁਤਾਬਿਕ ਇੱਕ ਤਾਂ 1 ਵਜੇ ਇਹਨਾਂ ਨੇ ਪ੍ਰੈਸ ਕਾਨਫਰੰਸ ਕਰਨੀ ਹੈ। ਦੂਸਰੀ ਗੱਲ, ਜੇ ਅਧਿਕਾਰੀਆਂ ਨਾਲ ਜਦੋਂ ਗੱਲ ਹੋਈ ਹੈ ਤਾਂ ਉਹਨਾਂ ਨੇ ਕਿਹਾ ਸਾਨੂੰ ਇੱਕ ਸੂਚਨਾ ਮਿਲੀ ਸੀ, ਗੁਪਤ ਸੂਚਨਾ ਮਿਲੀ ਸੀ ਵੀ ਇਸ ਰਸਤੇ ਦੇ ਉੱਤੋਂ ਇਹ ਜਿਹੜੇ ਲੋਕ ਹੈ ਇਹ ਸਵਾ ਮੋਟਰਸਾਈਕਲ ਤੇ ਸਵਾਰ ਹੋ ਕੇ ਜਿਹਨਾਂ ਆਉਣਾ ਤੇ ਜੇ ਮਤਲਬ ਆਪਣੀਆਂ ਗੱਡੀਆਂ ਤੇ ਜਿਹੜੇ ਇਹ ਲੰਘਦੇ ਆ ਤੇ ਇਹਨਾਂ ਨਾਕਾ ਲਗਾ ਕੇ ਇਹਨਾਂ ਨੂੰ ਫੜਿਆ ਜਾ ਸਕਦਾ। ਜਦੋਂ ਇਹਨਾਂ ਨਾਕਾ ਲਗਾ ਕੇ ਇੱਕ ਸ਼ਖਸ ਨੂੰ ਜਿਹੜਾ ਫੜਿਆ ਗਿਆ, ਉਹਦੀ ਤਲਾਸ਼ੀ ਲਿੱਤੀ ਤੇ ਉਹਦੇ ਕੋਲੋਂ 3 ਕਿੱਲੋ ਤੋਂ ਜ਼ਿਆਦਾ ਦੀ ਜਿਹੜੀ ਹੈਰੋਇਨ ਬਰਾਮਦ ਹੋਈ ਆ ਤੇ ਨਾਲ ਹੀ ਨਾਲ ਵੀ ਕਹਿ ਸਕਦੇ 2 ਲੱਖ ਰੁਪਏ ਦੀ ਡਰੱਗ ਮਨੀ ਹੋਈ ਆ, ਕਿਉਂਕਿ ਪਿਛਲੇ ਜਿਹੜੇ ਦੋਸ਼ੀ ਪੁਲਿਸ ਨੇ ਫੜੇ ਸੀ ਉਹਨਾਂ ਤੋਂ ਹੀ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਜਿਹੜੀ ਆ ਉਹਨਾਂ ਦਾ ਹੀ ਉਤੋਂ ਹੀ ਖੁਲਾਸਾ ਹੁੰਦਾ ਤੇ ਪਤਾ ਲੱਗਦਾ ਵੀ ਇਹਨਾਂ ਦੀ ਚੈਨ ਕਿੱਥੇ ਕਿੱਥੇ ਜੁੜੀ ਆ, ਤੇ ਉਸ ਤੋਂ ਬਾਅਦ ਜਿਹੜੀ ਆ ਪੁਲਿਸ ਉਹਨਾਂ ਤੱਕ ਵੀ ਪਹੁੰਚਦੀ ਹੈ ਜਿਹੜੇ ਲੋਕ ਉਹਨਾਂ ਦੇ ਨਾਲ ਜੁੜੇ ਹੁੰਦੇ ਆ। ਯਾਨੀ ਕਹਿ ਸਕਦੇ ਆ ਵੀ ਉਹਦਾ ਇੱਕ ਪਾਰਟ ਹੁੰਦਾ ਜਿਹੜੀ ਪਿੱਛੇ ਪਹਿਲਾਂ ਜਦੋਂ ਫੜੀ ਗਈ ਹੀਰੋਇਨ ਆ ਤੇ ਫੜੇ ਗਏ ਤਸਕਰ ਆ, ਉਹਨਾਂ ਤੋਂ ਪੁੱਛਗਿੱਛ ਦੌਰਾਨ ਹੀ ਇਹ ਖੁਲਾਸੇ ਹੁੰਦੇ ਆ ਤੇ ਉਸ ਤੋਂ ਬਾਅਦ ਅਗਲੇ ਜਿਹੜੇ ਨੇ ਨਾਲ ਇਹਨਾਂ ਦੇ ਨਾਲ ਜੁੜੇ ਹੁੰਦੇ ਤਸਕਰ ਨੇ ਉਹਨਾਂ ਤੱਕ ਵੀ ਪੁਲਿਸ ਪਹੁੰਚ ਕਰਦੀ ਹੈ ਤੇ ਉਹਨਾਂ ਨੂੰ ਫੜ ਕੇ ਉਹਨਾਂ ਕੋਲ ਜਿਹੜੀ ਆ ਬਰਾਮਦਗੀਆਂ ਕਰਦੀ ਆ ਤੇ ਉਹਨਾਂ ਦੇ ਜਿਹੜੀ ਆ ਸਖਤ ਕਾਰਵਾਈ ਵੀ ਕਰਦੀ ਹੋਈ ਸਾਫ਼ ਤੌਰ ਤੇ ਦਿਖਾਈ ਦੇ ਰਹੀ ਆ। ਹੁਣ ਇਸ ਸ਼ਖਸ ਤੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਆ ਤਾਂ ਜੋ ਪਤਾ ਚੱਲ ਸਕੇ ਵੀ ਇਹ ਜਿਹੜੀ ਹੈਰੋਇਨ ਆ ਇਹ ਕਿੱਥੋਂ ਲੈ ਕੇ ਆਇਆ ਸੀਗਾ ਤੇ ਕਿਹਨਾਂ ਨੂੰ ਸਪਲਾਈ ਕਰਨੀ ਸੀ, ਤਾਂ ਜੋ ਉਸ ਤੱਕ ਵੀ ਪਹੁੰਚਿਆ ਜਾ ਸਕੇ ਤੇ ਉਹਦੇ ਤੇ ਵੀ ਜਿਹੜੀ ਆ ਕਾਰਵਾਈ ਉਹ ਕੀਤੀ ਜਾ ਸਕੇ।
ਧੰਨਵਾਦ ਤਮਾਮ ਜਾਣਕਾਰੀ ਲਈ। ਇਸੇ ਮੇਰੇ ਸਹਿਯੋਗੀ ਫਿਰੋਜ਼ਪੁਰ ਤੋਂ ਸਰਬਜੀਤ, ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ ਹੈ ਕਿ ਫਿਰੋਜ਼ਪੁਰ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਸੀ, ਗੁਪਤ ਸੂਚਨਾ ਮਿਲੀ ਸੀ ਜਿਸ ਦੇ ਤਹਿਤ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ ਤੇ 3 ਕਿਲੋ ਹੈਰੋਇਨ ਦੇ ਨਾਲ 2 ਲੱਖ ਦੀ ਡਰੱਗ ਮਨੀ ਬਰਾਮਦ ਕੀਤੀ ਗਈ। ਇੱਕ ਦੋਸ਼ੀ ਨੂੰ ਇਸ ਦੇ ਵਿੱਚ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ। ਦੱਸਦੇ ਕਿ ਲਗਾਤਾਰ ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈਆਂ ਕੀਤੀਆਂ ਜਾਂਦੀਆਂ ਨੇ ਅਤੇ ਹਰ ਜਗ੍ਹਾ ਤੇ ਚੈਕਿੰਗ ਅਭਿਆਨ ਵੀ ਪੁਲਿਸ ਦੇ ਵੱਲੋਂ ਚਲਾਇਆ ਜਾਂਦਾ ਹੈ ਤੇ ਫਿਰੋਜ਼ਪੁਰ ਦੇ ਵਿੱਚ ਗੁਪਤ ਸੂਚਨਾ ਦੇ ਆਧਾਰ ਤੇ ਪੁਲਿਸ ਨੇ ਇਸ ਵਿਅਕਤੀ ਤੇ ਕਾਰਵਾਈ ਕੀਤੀ ਹੈ ਤੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ, ਜਿਸ ਦੇ ਕੋਲੋਂ 3 ਕਿਲੋ ਹੈਰੋਇਨ ਜਿਹੜੀ ਹੈ ਪੁਲਿਸ ਵੱਲੋਂ ਬਰਾਮਦ ਕੀਤੀ ਗਈ ਹੈ।